ਕਿ ਲਾਂਸ Alliance ਬਾਰੇ ਸਾਡਾ ਸਾਰਿਆਂ ਦਾ ਕੀ ਨਜ਼ਰੀਆ ਹੈ ਉਹਦੇ ਬਾਰੇ।
पूरे देश का पंजाब बनेगा हीरो। इस बार लोकसभा में आम आदमी पार्टी पंजाब में तेरह जीरो, तेरह की तेरह जीतेंगे जी।
ਨਹੀਂ ਤੇ ਆਂਦੇ ਦੋ ਚਾਰ ਦਿਨਾਂ 'ਚ ਚਾਨਣਾ ਪੈ ਜਾਏਗਾ, ਕਾਹਲੇ ਪੈਣ ਦੀ ਲੋੜ ਨਹੀਂ।
ਸੈਂਟਰ ਲੀਡਰਸ਼ਿਪ ਵੱਲੋਂ ਗਠਜੋੜ ਦੀ ਹੈ ਤਿਆਰੀ, ਪਰ ਪੰਜਾਬ 'ਚ ਨਾ ਕਾਂਗਰਸ ਤੇ ਨਾ ਹੀ ਆਮ ਆਦਮੀ ਪਾਰਟੀ ਇਸ ਗੱਲ ਲਈ ਨੇ ਰਾਜ਼ੀ। ਇਸ ਲਈ ਕਾਂਗਰਸੀ ਤਾਂ ਇੰਚਾਰਜ ਨੂੰ ਆਪਣੇ ਦਿਲ ਦੀ ਗੱਲ ਆਖ ਚੁੱਕੇ ਨੇ, ਪਰ ਦਿੱਲੀ 'ਚ ਗਠਜੋੜ ਦੇ ਲਈ ਜੋੜ-ਤੋੜ ਹੋ ਰਿਹਾ ਹੈ, ਖਾਸ ਕਰਕੇ ਜਦੋਂ ਆਮ ਆਦਮੀ ਪਾਰਟੀ ਨੇ ਵੱਡਾ ਬਿਆਨ ਦਿੱਤਾ ਹੋਇਆ ਹੈ ਕਿ ਇੰਡੀਆ ਗਠਜੋੜ ਦਾ ਰੱਥ ਪੂਰੇ ਦੇਸ਼ 'ਚ ਘੁੰਮੇਗਾ, ਪਰ ਇਸ ਰੱਥ ਨੂੰ ਪੰਜਾਬ 'ਚ ਵੜਨ ਤੋਂ ਰੋਕਣ ਦੇ ਲਈ ਆਪ ਵੀ ਤਿਆਰ ਹੈ ਤੇ ਕਾਂਗਰਸੀ ਵੀ।
पूरे देश का पंजाब बनेगा हीरो। इस बार लोकसभा में आम आदमी पार्टी पंजाब में तेरह जीरो, तेरह की तेरह जीतेंगे।
ਸਾਰੇ ਵੀਰੇ ਤੇ ਭਰਾਵਾਂ ਨੂੰ ਇਹ ਗੱਲ ਕਵਾਂਗੇ, ਚੰਦ ਮਹੀਨਿਆਂ ਦੇ ਵਿੱਚ ਹੀ, ਆਂਦੇ ਦੋ ਢਾਈ ਮਹੀਨਿਆਂ 'ਚ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਆਣੀਆਂ ਨੇ। ਕੁਝ ਚੀਜ਼ਾਂ ਜਿਹੜੀਆਂ ਸਾਡੇ ਵਰਕਰਾਂ ਦੇ ਦਿਲੋਂ ਦਿਮਾਗ 'ਚ ਨੇ, ਉਹ ਸਾਰੀਆਂ ਗੱਲਾਂ ਸੀ ਦਵਿੰਦਰ ਯਾਦਵ ਸਾਹਿਬ ਨੇ ਪਿਛਲੇ ਦਿਨੀ ਬਹੁਤ ਕਲੈਰਿਟੀ ਨਾਲ, ਬੜੀ ਸਫਾਈ ਦੇ ਨਾਲ ਉਹਨਾਂ ਨੂੰ ਦੱਸਿਆ ਕਿ ਲਾਂਸ Alliance ਬਾਰੇ ਸਾਡਾ ਸਾਰਿਆਂ ਦਾ ਕੀ ਨਜ਼ਰੀਆ ਹੈ ਉਹਦੇ ਬਾਰੇ। ਮੈਂ ਸ਼ੁਕਰਗੁਜ਼ਾਰ ਹਾਂ ਯਾਦਵ ਸਾਹਿਬ ਦਾ ਕਿ ਯਾਦਵ ਸਾਹਿਬ ਨੇ ਨਿਰਾ ਕਾਂਗਰਸ ਦੀ ਟੌਪ ਲੀਡਰਸ਼ਿਪ ਨਾਲ ਦਿੱਲੀ ਵਿੱਚ ਦੋ ਮੀਟਿੰਗਸ ਹੀ ਨਿਰੀਆਂ ਕੀਤੀਆਂ। ਸਾਰੀ ਸਾਡੀ ਲੀਡਰਸ਼ਿਪ ਨੇ ਸਾਡੀ ਗੱਲ ਸੁਣੀ। ਇੱਥੇ ਆ ਕੇ ਤਿੰਨ ਦਿਨ ਲਗਾਏ। ਸਾਰੇ ਫਾਰਮਰ ਪ੍ਰਧਾਨ, ਫਾਰਮਰ ਚੀਫ ਮਿਨਿਸਟਰਸ, ਮੌਜੂਦਾ ਐਮਪੀਜ਼, ਸਾਰੇ ਪੁਰਾਣੇ ਐਕਸ ਐਮਪੀਜ਼, ਮੌਜੂਦਾ ਐਮਐਲਏਜ਼, ਸਾਰੇ ਐਕਸ ਐਮਐਲਏਜ਼, ਜ਼ਿਲ੍ਹਾ ਦੇ ਪ੍ਰਧਾਨ, ਸਾਡੇ ਸਾਰੇ ਕੋਆਰਡੀਨੇਟਰਸ, ਸਾਡੇ ਬਲਾਕਾਂ ਦੇ ਪ੍ਰਧਾਨਾਂ ਤੱਕ, ਸਾਡੇ ਜਿੰਨੇ ਵੀ ਵਿੰਗਸ ਹੈ ਨੇ, ਉਹਨਾਂ ਦੇ ਕੋਲ ਬਕਾਇਦਾ ਤੌਰ ਉਹਨਾਂ ਦੀ ਸਾਰਿਆਂ ਦੀ ਸੁਣਵਾਈ ਕੀਤੀ। ਇੱਕ ਖੂਬਸੂਰਤ ਡੈਮੋਕ੍ਰੈਟਿਕ ਢੰਗ ਦੇ ਨਾਲ ਹਰ ਗੱਲ ਪੁੱਛੀ ਤੇ ਸੈਂਟਰ ਨੂੰ ਇਹਦੇ ਬਾਰੇ ਸਾਡੀ ਲੀਡਰਸ਼ਿਪ ਨੂੰ ਅਗਾਹ ਕਰਾਇਆ ਕਿ ਪੰਜਾਬ ਦੀ ਲੀਡਰਸ਼ਿਪ ਤੇ ਪੰਜਾਬ ਦੇ ਲੋਕ ਕੀ ਚਾਹੁੰਦੇ। ਮੈਂ ਪ੍ਰੈਸ ਦੇ ਭਰਾਵਾਂ ਨੂੰ ਕਹੂੰਗਾ, ਦੋ ਚਾਰ ਦਿਨ ਇੰਤਜ਼ਾਰ ਕਰ ਲਓ, ਸ਼ਾਇਦ ਅੱਜ ਹੀ ਯਾਦਵ ਸਾਹਿਬ ਕੋਈ ਨਾ ਕੋਈ ਚਾਨਣਾ ਪਾ ਦੇਣ, ਨਹੀਂ ਤੇ ਆਂਦੇ ਦੋ ਚਾਰ ਦਿਨਾਂ 'ਚ ਚਾਨਣਾ ਪੈ ਜਾਏਗਾ, ਕਾਹਲੇ ਪੈਣ ਦੀ ਲੋੜ ਨਹੀਂ। ਤੇ ਮੈਨੂੰ ਪੂਰਨ ਫੇਥ ਹੈ ਕਿ ਜਿਹੜਾ ਸਟੈਂਡ ਪੰਜਾਬ ਕਾਂਗਰਸ ਦੀ ਲੀਡਰਸ਼ਿਪ ਨੇ ਲਿਆ, ਉਸੇ ਤੇ ਬਕਾਇਦਾ ਤੌਰ ਸੈਂਟਰ ਦੀ ਲੀਡਰਸ਼ਿਪ ਕਾਇਮ ਰਹੇ। ਪੰਜਾਬ ਦੇ ਲੋਕ ਤੇ ਪੰਜਾਬ ਦੀ ਕਾਂਗਰਸ ਪੰਜਾਬ ਦੀ ਬਿਹਤਰੀ ਵਾਸਤੇ ਜਿਹੜਾ ਸਟੈਂਡ ਲਏਗੀ, ਪੰਜਾਬ ਦੀ ਬਿਹਤਰੀ ਵਾਸਤੇ ਲਏਗੀ। ਮੈਨੂੰ ਪੂਰਨ ਫੇਥ ਹੈ ਇਸ ਗੱਲ।